ਜੀ ਸਰ, ਜਿਹੜੀ ਵਾਇਰਲ ਹੋ ਰਹੀ ਹੈ, ਪੋਸਟ ਵਾਇਰਲ ਹੋ ਰਹੀ ਹੈ, ਕੀ ਇਹਦੀ ਸੱਚਾਈ ਕੀ ਹੈ ਜੀ?
ਦੇਖੋ, ਜਿਹੜੀ ਸਟੇਟ ਹੈ ਉਹ ਬੜੇ ਵੱਡੇ ਨੈਰੇਟਿਵ ਸਿਰਜਦੀ ਹੈ ਹਮੇਸ਼ਾ ਹੀ, ਔਰ ਉਹਨਾਂ ਨੇ ਆਪਣੀ ਉਸੇ ਪਾਲਿਸੀ ਤਹਿਤ, ਜੋ ਉਹਨਾਂ ਦੀ ਪਾਲਿਸੀ ਹੈ ਉਹਦੇ ਮੁਤਾਬਕ ਉਹਨਾਂ ਨੇ ਜਿਹੜਾ ਇਹ ਪ੍ਰੋਪੋਗੰਡਾ ਕੀਤਾ ਹੈ। ਤੁਸੀਂ ਇਸ ਵੇਖੋਗੇ ਕਿ ਜੇ ਮੈਂ ਅੱਜ ਗੁਰੂ ਸਾਹਿਬ ਦੀ ਧਰਤੀ ਤੇ ਖਲੋ ਕੇ ਮੈਂ ਇਹ ਗੱਲ ਕਹਿ ਦੇਵਾਂ ਕਿ ਭਾਈ ਅਵਤਾਰ ਸਿੰਘ ਖੰਡਾ ਇੰਗਲੈਂਡ ਦੇ ਵਿੱਚ ਇਹਨਾਂ ਨੇ ਗਿਣੀ ਮਿਥੀ ਸਾਜ਼ਿਸ਼ ਤਹਿਤ ਉਹਨੂੰ ਸ਼ਹੀਦ ਕੀਤਾ ਹੈ, ਇਹ ਗਲਤ ਨਹੀਂ ਹੋ ਸਕਦਾ। ਸੋ ਭਾਈ ਹਰਦੀਪ ਸਿੰਘ ਨਿੱਝਰ ਨੂੰ ਕੈਨੇਡਾ ਦੇ ਵਿੱਚ ਇਹਨਾਂ ਨੇ ਸ਼ਹੀਦ ਕੀਤਾ ਹੈ, ਮਲਕ ਜੀ ਨੂੰ ਕੀਤਾ, ਸੁਖਦੂਲ ਜੀ ਨੂੰ ਕੀਤਾ ਹੈ, ਪੰਜਵੜ ਸਾਹਿਬ ਨੂੰ ਕੀਤਾ ਹੈ, ਸੋ ਇੱਥੇ ਦੀਪ ਸਿੰਘ ਸਿੱਧੂ ਨੂੰ ਕੀਤਾ ਹੈ, ਮੂਸੇਵਾਲੇ ਸਾਹਿਬ ਨੂੰ ਕੀਤਾ। ਇਹ ਜਸਪਾਲ ਸਿੰਘ ਚੌੜ ਸਿੱਧਵਾਂ, ਇਹ ਕਿੱਥੇ ਗਏ ਸਾਡੇ ਨੌਜਵਾਨ? ਇਹ ਸਾਡੇ ਸਿੱਖ ਕੌਮ ਦੇ ਲੀਡਰ ਕਿੰਨੇ ਖਾ ਲਏ ਆ? ਸੋ ਜਦੋਂ ਹਕੂਮਤ ਸਿੱਧੇ ਤੌਰ ਤੇ ਸਾਡਾ ਟੈਂਕ ਵੀ ਤੋਪਾਂ ਚੜ੍ਹਾ ਕੇ ਦਰਬਾਰ ਸਾਹਿਬ ਢਾਉਂਦੀ ਹੈ, ਹਰਮੰਦਰ ਸਾਹਿਬ ਢਾਉਂਦੀ ਹੈ, ਸਾਡਾ 20,000 ਬੀਬੀ ਦੇ ਬੱਚੇ ਦੀ ਨਸਲਕੁਸ਼ੀ ਕਰਦੀ ਹੈ, ਤੋਸ਼ਾਖਾਨਾ ਲੁੱਟ ਲੈਂਦੀ ਹੈ, ਲਾਇਬ੍ਰੇਰੀ ਲੁੱਟ ਲੈਂਦੀ ਹੈ, ਤੁਸੀਂ ਮੈਨੂੰ ਦੱਸੋ, ਬਾਬਾ ਖੜਕ ਸਿੰਘ ਜੀ ਝੂਠ ਬੋਲਦੇ ਸਨ? ਜਦੋਂ ਇੱਥੋਂ ਦੇ ਹਕੂਮਤ ਨੇ ਆਣ ਕੇ ਕਿਹਾ ਕਿ ਬਾਬਾ ਜੀ, ਤੁਸੀਂ ਇੱਕ ਬਿਆਨ ਦਿਓ ਕਿ ਤੁਹਾਡਾ ਤੋਸ਼ਾਖਾਨਾ ਠੀਕ ਹੈ, ਤੁਹਾਡੀ ਸਿੱਖ ਲਾਇਬ੍ਰੇਰੀ ਜਿਹੜੀ ਲਾਇਬ੍ਰੇਰੀ ਆ ਉਹਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ ਹਕੂਮਤ ਨੇ, ਤੇ ਬਾਬਾ ਜੀ ਨੇ ਆਪਣੀ ਕੁੜਤੀ ਦੇ ਬਟਨ ਖੋਲ੍ਹ ਕੇ ਕਿਹਾ, ਗੋਲੀ ਮਾਰੋ, ਤੁਸੀਂ ਤਾਂ ਸਾਡੇ ਪੱਲੇ ਪੰਜ ਕੱਖ ਨਹੀਂ ਛੱਡੇ। ਇਹ ਜਮਹੂਰੀਅਤ ਹੈ? ਸੋ ਇਹ ਫੇਕ ਆਈਡੀਆਂ ਬਣਾ ਕੇ ਲਿਖ ਦੇਣਾ ਵੀ ਉੱਥੇ ਕਹਿੰਦੇ ਜੀ ਇੱਥੇ ਬੜਾ ਕੁਝ ਠੀਕ ਆ, ਉੱਥੋਂ ਹੈ, ਇਹ ਬਿਲਕੁਲ ਪ੍ਰੋਪੋਗੰਡਾ। ਇਹਨਾਂ ਆਈਡੀਆਂ ਤੇ, ਫੇਕ ਆਈਡੀਆਂ ਤੇ ਕੋਈ ਇਤਬਾਰ ਨਾ ਕਰਿਓ। ਇਹਨਾਂ ਨੇ ਸਾਡੇ ਨੌਜਵਾਨਾਂ ਨੂੰ ਵੀ ਗੁੰਮਰਾਹ ਕੀਤਾ ਹੈ। ਇਹਨਾਂ ਨੇ ਹਮੇਸ਼ਾ ਹੀ ਇਹ ਦੱਸਿਆ ਹੈ ਕਿ ਤੁਹਾਡਾ ਲੀਡਰ ਜਿਹੜਾ ਵਾ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਉਲਟ ਹਕੂਮਤ ਜ਼ਹਿਰ ਉਗਲਦੀ ਹੈ, ਤਾਂ ਹੀ ਅਸੀਂ ਕਿਸੇ ਮੰਜ਼ਿਲ ਵੱਲ ਨਹੀਂ ਵਗਦੇ, ਸਾਡੇ ਨੌਜਵਾਨ ਸਾਡਾ ਇਕੱਠਾ ਨਹੀਂ ਹੋਣ ਦਿੰਦੇ। ਇਸ ਕਰਕੇ ਇਹਨਾਂ ਫੇਕ ਆਈਡੀਆਂ ਤੇ ਕੋਈ ਵੀ ਕਿਸੇ ਨੂੰ ਇਤਬਾਰ ਨਹੀਂ ਕਰਨਾ ਚਾਹੀਦਾ।
ਵਾਲਿਆਂ ਦੀ ਮਨਸ਼ਾ ਕੀ ਲੱਗਦੀ ਹੈ?
ਪੋਸਟਾਂ ਪਾਉਣ ਵਾਲਿਆਂ ਦੀ ਮਨਸ਼ਾ ਇਹ ਹੈ ਕਿ ਇੱਕ ਵਾਰੀ 1.5 ਸਾਲ ਦਾ ਸਮਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਮਿਲ ਗਿਆ, ਉਹ ਪਾਰਲੀਮੈਂਟ 'ਚ ਗਏ, ਉਹਨਾਂ ਨੇ ਜਾ ਕੇ ਉੱਥੇ ਦੱਬੇ ਕੁਚਲੇ ਲੋਕਾਂ ਦੀ ਗੱਲ ਕੀਤੀ ਹੈ, ਉੱਥੇ ਜਾ ਕੇ ਜਿਹੜੇ ਸਾਡੇ ਨਾਲ ਨਸਲਕੁਸ਼ੀ ਕੀਤੀ ਗਈ ਉਹਦੀ ਗੱਲ ਕੀਤੀ ਹੈ, ਤੇ 1.5 ਸਾਲ ਦੇ ਵਿੱਚ ਫਾਈਵ ਆਈਜ਼ ਨੂੰ ਦੱਸ ਦਿੱਤਾ ਕਿ ਸਿੱਖ ਗੁਲਾਮ ਹੈ ਤੇ ਤੁਸੀਂ ਗੁਲਾਮ ਲੋਕਾਂ ਦੀ ਸਾਰ ਲਓ। ਔਰ ਉਹਨਾਂ ਨੇ, ਕੈਨੇਡਾ ਨੇ ਤੇ ਅਮਰੀਕਾ ਨੇ ਇੱਕ ਜਿਹੜੀ ਇਨਵੈਸਟੀਗੇਸ਼ਨ ਕੀਤੀ, ਜਿਹਦੇ ਵਿੱਚ ਅਜੀਤ ਡੋਵਾਲ ਤੇ ਜਿਹੜੇ ਗੁਪਤੇ ਹੋਣੀ ਆ, ਸਾਰੇ ਜਣੇ ਦੋਸ਼ੀ ਪਾਏ ਗਏ। ਸੋ ਉਹਨਾਂ ਨੇ ਇਹ ਗੱਲ ਕਹੀ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕਿ ਤੁਸੀਂ ਸਾਨੂੰ ਤਾਂ ਮਾਰਦੇ ਹੋ, ਅਸੀਂ ਤਾਂ ਗੁਲਾਮ ਹੈ, ਅਸੀਂ ਤਾਂ ਪਾਕਿਸਤਾਨ 'ਚ ਉੱਥੇ ਮੁਸਲਮਾਨ ਦੇ ਗੁਲਾਮ ਹੋ ਗਏ ਤੇ ਇੱਥੇ ਹਿੰਦੂ ਦੇ ਗੁਲਾਮ ਹੋ ਗਏ, ਪਰ ਜਿਹੜਾ ਸੋਵਰਨਟੀ ਤੁਹਾਡੀ ਨੂੰ ਚੈਲੰਜ ਕੀਤਾ ਇਹਨਾਂ ਨੇ, ਤੁਹਾਡੀ ਪੱਗ ਨੂੰ ਹੱਥ ਪਾਇਆ, USA ਨੂੰ ਕਿਹਾ ਹੈ। ਸੋ ਉਹਨਾਂ ਨੇ ਇਨਵੈਸਟੀਗੇਸ਼ਨ ਕਰਕੇ ਇਹਨਾਂ ਨੂੰ ਦੋਸ਼ੀ ਠਹਿਰਾਤਾ, ਤੇ ਜਦੋਂ ਦੋਸ਼ੀ ਠਹਿਰਾਤਾ ਤੇ ਇਹਨਾਂ ਨੂੰ ਇਹ ਹੈ ਕਿ ਦੂਜੀ ਵਾਰ ਇਹ ਬੰਦਾ ਪਾਰਲੀਮੈਂਟ 'ਚ ਨਹੀਂ ਜਾਣਾ ਚਾਹੀਦਾ। ਉਹਨਾਂ ਨੇ ਗਿਣ ਮਿੱਥ ਕੇ ਪਾਲਿਸੀ ਤਹਿਤ ਇਹੋ ਜਿਹੇ ਕੈਂਡੀਡੇਟ ਲਿਆਂਦੇ ਜਿਨ੍ਹਾਂ ਨੂੰ ਉੱਥੇ ਖਿਲਾਰ ਕੇ ਕਿਹਾ ਕਿ ਤੁਸੀਂ ਸਿਮਰਨਜੀਤ ਸਿੰਘ ਮਾਨ ਨੂੰ ਪਾਰਲੀਮੈਂਟ ਦੀਆਂ ਪੌੜੀਆਂ ਨਹੀਂ ਚੜ੍ਹਨ ਦੇਣੀਆਂ। ਜੇ 5 ਸਾਲ ਫੇਰ ਮੌਕਾ ਉਹਨਾਂ ਨੂੰ ਮਿਲ ਜਾਂਦਾ, ਉਹ ਪੂਰੀ ਤਰ੍ਹਾਂ ਦੱਸ ਦਿੰਦੇ ਕਿ ਸਿੱਖ ਕੌਮ ਨਾਲ ਕੀ ਵਾਪਰਦੀ ਹੈ ਤੇ ਕਿੰਨਾ ਨੁਕਸਾਨ ਸਾਡਾ ਕਰਤਾ ਹੈ ਹਕੂਮਤ ਨੇ ਤੇ ਕਿੰਨਾ ਕਰਨਾ ਚਾਹੁੰਦੀ ਹੈ। ਸੋ ਇਸ ਕਰਕੇ ਇਹ ਜਿਹੜੀਆਂ ਇਹ ਅੱਜ ਨਹੀਂ, ਪਹਿਲਾਂ ਤੋਂ ਹੀ ਆਈਡੀਆਂ ਬਣਾ ਕੇ ਸਾਨੂੰ ਬਦਨਾਮ ਕਰਦੇ ਆ। ਇਹਨਾਂ ਤੇ ਮੈਂ ਕਹਿੰਦਾ ਕੌਮ ਨੂੰ, ਨੌਜਵਾਨਾਂ ਨੂੰ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਗੁਰੂ ਨਾਨਕ ਲੇਵਾ ਸਿੱਖ ਨੂੰ ਕਦੀ ਵੀ ਫੇਕ ਆਈਡੀਆਂ ਤੇ ਇਤਬਾਰ ਨਹੀਂ ਕਰਨਾ ਚਾਹੀਦਾ। 42 ਸਾਲ ਤੋਂ ਬੇਦਾਗ ਸੰਘਰਸ਼ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਚੱਲ ਰਿਹਾ ਤੇ ਹਮ ਖਿਆਲੀ ਜਥੇਬੰਦੀਆਂ ਦਾ ਚੱਲ ਰਿਹਾ ਹੈ। ਆਉਣ ਵਾਲੇ ਸਮੇਂ 'ਚ ਵੀ ਆਸ ਕਰਦੇ ਹਾਂ ਕਿ ਸਾਰੇ ਇਕੱਠੇ ਹੋ ਕੇ ਇੱਕ ਮੀਰੀ ਪੀਰੀ ਦੇ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋ ਕੇ ਚੱਲਾਂਗੇ। ਗੁਰਧਾਮਾਂ ਦੀ ਸੇਵਾ ਵੀ ਆਪ ਕਰਾਂਗੇ, ਪੰਥ ਤੇ ਪੰਜਾਬ ਦੀ ਸੇਵਾ ਵੀ ਆਪ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ